ਨਹੀਂ ਆਇਆ ਚੌਂਕੀਦਾਰ ਆਂਟੀ।
ਉਹਨਾਂ ਦੇ ਉਹਨਾਂ ਦੇ ਕੈਮਰੇ 'ਚ ਆ ਰਿਹਾ ਹੈ।
ਨਹੀਂ ਆਇਆ। ਤੁਹਾਨੂੰ ਮੈਂ ਦੱਸਦੀ, ਇੱਕ ਮਿੰਟ ਰੁਕੋ।
ਸ਼ੇਡ ਆਉਂਦਾ ਨਾ। ਇਹਦੀ ਰਿਕਾਰਡਿੰਗ ਵੀ ਹੋ ਜਾਏਗੀ ਤੈਨੂੰ, ਆਪਾਂ ਐਵੇਂ ਝੱਲਿਆਂ ਨੂੰ ਗੱਲਾਂ ਕਰ ਰਹੇ ਹਾਂ।
ਹਾਂ,
ਜ਼ੂਮ ਨਹੀਂ ਹੋਏਗਾ ਨਾ, ਜ਼ੂਮ।
ਹੋਏਗਾ, ਹੋਏਗਾ, ਹੋਏਗਾ।
ਪੌਜ਼ ਕਰਕੇ ਜ਼ੂਮ ਕਰੋ, ਇਹ ਬੰਦੇ ਦੀ ਫੋਟੋ ਕੱਢੋ ਜਿਹੜਾ ਬੜਾ
ਉਹੀ ਕਰ ਰਿਹਾ, ਉਹੀ ਕਰ ਰਿਹਾ। ਇੱਥੋਂ ਹੀ ਰਿਕਾਰਡ ਹੋ ਜਾਣਾ ਸਾਰਾ ਕੁਝ।
ਇਹ ਤਾਂ ਈਜ਼ੀ, ਬਹੁਤ ਈਜ਼ੀ ਆ।
ਨया ਨਾ ਡਿਜ਼ਾਈਨ।
ਆ ਦੇਖੋ, ਪੂਰੀ ਸ਼ਕਲ ਆ ਰਹੀ ਹੈ।
ਦੇਖੋ ਪੂਰੀ ਸ਼ਕਲ।
ਬਣ ਰਹੀ ਹੈ ਵੀਡੀਓ ਨਾ।
ਨਮਸਕਾਰ, ਜੈ ਹਿੰਦ ਦੋਸਤੋ। ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਰਾਜਪੁਰੇ ਦੇ ਪਿਛਲੇ ਸਮੇਂ ਦੇ ਵਿੱਚ ਜੇ ਝਾਤ ਮਾਰੀਏ ਤਾਂ ਸਾਹਮਣੇ ਆਏਗਾ ਕਿ ਸ਼ਹਿਰ ਦੇ ਵਿੱਚ ਛੋਟੀ ਮੋਟੀ ਵਾਰਦਾਤਾਂ ਲਗਾਤਾਰ ਹੋ ਰਹੀਆਂ ਨੇ। ਇਹ ਵਾਰਦਾਤਾਂ ਰੁਕਣ ਦਾ ਨਾਮ ਤੱਕ ਨਹੀਂ ਲੈ ਰਹੀਆਂ, ਪਰ ਦੂਜੇ ਪਾਸੇ ਜਿਹੜੀ ਚੋਰੀ ਦੀ ਵਾਰਦਾਤਾਂ ਸਾਹਮਣੇ ਆਉਣ ਲੱਗੀਆਂ ਨੇ ਤਾਂ ਉਸ ਤੋਂ ਇੰਜ ਲੱਗਦਾ ਹੈ ਕਿ ਚੋਰਾਂ ਦੇ ਹੌਸਲੇ ਇਤਨੇ ਬੁਲੰਦ ਹੋ ਚੁੱਕੇ ਨੇ ਕਿ ਉਹ ਕਿਸੇ ਗੱਲ ਦੀ ਪਰਵਾਹ ਵੀ ਨਹੀਂ ਕਰਦੇ ਕਿ ਘਰ ਦਾ ਮਾਲਕ ਘਰ ਹੋਏਗਾ ਜਾਂ ਨਹੀਂ ਹੋਏਗਾ। ਅਕਸਰ ਇਹ ਸੁਣਿਆ ਜਾਂਦਾ ਕਿ ਚੋਰ ਉਦੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਜਦੋਂ ਘਰ ਦਾ ਮਾਲਕ ਘਰ ਨਾ ਹੋਵੇ, ਪਰ ਇਸ ਵਾਰਦਾਤ ਨੇ ਤਾਂ ਕਈ ਤਰ੍ਹਾਂ ਦੇ ਸਵਾਲ ਹੀ ਖੜੇ ਕਰ ਦਿੱਤੇ, ਕਿਉਂਕਿ ਜਿਹੜੀ ਇਹ ਲੱਖਾਂ ਰੁਪਏ ਚੋਰੀ ਦੀ ਵਾਰਦਾਤ ਸਾਹਮਣੇ ਆਈ, ਚੋਰੀ ਦੀ ਵਾਰਦਾਤ ਨੂੰ ਅੰਜਾਮ ਕੀਤਾ ਗਿਆ, ਉਸ ਸਮੇਂ ਘਰ ਦਾ ਮਾਲਿਕ ਪਰਿਵਾਰ ਸਮੇਤ ਦੂਜੇ ਕਮਰੇ ਵਿੱਚ ਬੈਠਾ ਸੀ। ਨਾਲ ਦੇ ਕਮਰੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਚੋਰਾਂ ਦੀ ਸੰਖਿਆ 6 ਤੋਂ 7 ਦੱਸੀ ਜਾਂਦੀ ਹੈ। ਦੋਸਤੋ, ਬੀਤੇ ਦਿਨ ਦਸ਼ਮੇਸ਼ ਕਲੋਨੀ ਦੇ ਵਿੱਚ ਇਹ ਚੋਰੀ ਦੀ ਵਾਰਦਾਤ ਵਾਲੀ ਘਟਨਾ ਵਾਪਰੀ ਹੈ। ਕਿਹਾ ਜਾਂਦਾ ਹੈ ਕਿ ਟਰਾਂਸਪੋਰਟਰ ਪਰਮਿੰਦਰ ਸਿੰਘ ਚੱਡਾ ਆਪਣੇ ਮਕਾਨ ਦੇ ਵਿੱਚ ਪਰਿਵਾਰ ਸਮੇਤ ਪੈਰਿਸ ਵਿੱਚ ਹੋਣ ਵਾਲੇ ਓਲੰਪਿਕ ਖੇਡਾਂ ਦੇਖ ਰਿਹਾ ਸੀ। ਇਸ ਦੌਰਾਨ ਨਾ ਜਾਣੇ ਕਦੋਂ ਚੋਰ ਦੀਵਾਰ ਟੱਪ ਕੇ ਉਹਦੇ ਨਾਲ ਵਾਲੇ ਕਮਰੇ ਵਿੱਚ ਗਏ। ਉਸ ਕਮਰੇ ਦੇ ਵਿੱਚ ਅਲਮਾਰੀ ਪਈ ਸੀ, ਬੈੱਡ ਪਿਆ ਸੀ। ਬੈੱਡ ਦੀ ਵੀ ਤਲਾਸ਼ੀ ਲਈ ਗਈ, ਅਲਮਾਰੀ ਦੀ ਵੀ ਤਲਾਸ਼ੀ ਲਈ ਗਈ।
ਇਹ ਚੋਰੀ ਦੀ ਵਾਰਦਾਤ ਦਾ ਉਸ ਸਮੇਂ ਮਾਲਕ ਨੂੰ ਜਾਂ ਪਰਿਵਾਰ ਨੂੰ ਪਤਾ ਲੱਗਿਆ ਜਦੋਂ ਉਹ ਉਸ ਕਮਰੇ ਵਿੱਚ ਗਏ। ਉਹ ਦ੍ਰਿਸ਼ ਦੇਖ ਕੇ ਹੈਰਾਨ ਹੋ ਗਏ ਕਿ ਅਸੀਂ ਤਾਂ ਨਾਲ ਵਾਲੇ ਕਮਰੇ 'ਚ ਬੈਠੇ ਹਾਂ ਤੇ ਇੱਥੇ ਵਾਰਦਾਤ ਹੋ ਗਈ। ਚੈੱਕ ਕੀਤਾ ਗਿਆ, ਲਗਭਗ 2,10,000 ਜਾਂ 2,15,000 ਰੁਪਏ ਦੇ ਕਰੀਬ ਰਕਮ ਪਈ ਸੀ ਔਰ ਚੋਰ ਚੋਰੀ ਕਰਕੇ ਲੈ ਜਾਣ ਤੋਂ ਬਾਅਦ ਸਫਲ ਹੋ ਗਏ। ਪਰ ਇਸ ਚੋਰੀ ਦੀ ਵਾਰਦਾਤ ਨੇ ਸਵਾਲ ਜ਼ਰੂਰ ਖੜਾ ਕਰ ਦਿੱਤਾ ਕਿ ਆਖਰ ਪਰਿਵਾਰ ਮੌਜੂਦ ਹੈ, ਨਾਲ ਵਾਲੇ ਕਮਰੇ ਪਰਿਵਾਰ ਮੌਜੂਦ ਹੈ, ਉਸ ਤੋਂ ਬਾਵਜੂਦ ਵੀ ਚੋਰਾਂ ਨੇ ਕਮਰੇ ਵਿੱਚ ਘੁਸ ਕੇ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਤੋਂ ਤਾਂ ਇਹ ਲੱਗਦਾ ਹੈ ਕਿ ਚੋਰਾਂ ਨੂੰ ਕੋਈ ਡਰ ਭਾਵ ਨਹੀਂ ਹੈ, ਚੋਰਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਨੇ, ਜੋ ਚਿੰਤਾ ਦਾ ਵਿਸ਼ਾ ਹੈ ਸਾਡੇ ਸਮਾਜ ਲਈ, ਸਾਡੇ ਸ਼ਹਿਰ ਲਈ, ਸਾਡੇ ਲੋਕਾਂ ਦੇ ਲਈ। ਦੋਸਤੋ, ਜੋ ਸੀਸੀਟੀਵੀ ਕੈਮਰੇ ਦੇ ਵਿੱਚ ਜੋ ਕੈਦ ਹੋਇਆ, ਉਹਦੇ ਮੁਤਾਬਿਕ ਚੋਰਾਂ ਦੀ ਸੰਖਿਆ 6-7 ਹੋ ਸਕਦੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਚੋਰ ਨੇ ਉਹ ਕੋਈ ਜ਼ਿਆਦਾ ਉਮਰ ਦੇ ਵੀ ਨਹੀਂ ਲੱਗਦੇ। ਉਹਨਾਂ ਨੇ ਦੀਵਾਰ ਟੱਪੀ ਸੀ ਤੇ ਉਹਨਾਂ ਦੇ ਕੋਲ ਕੋਈ ਚਾਕੂਨੁਮਾ ਤੇਜ਼ਧਾਰ ਹਥਿਆਰ ਵੀ ਦੱਸੇ ਗਏ। ਵਾਰਦਾਤ ਅੰਜਾਮ ਦੇਣ ਤੋਂ ਬਾਅਦ ਚੋਰ ਬਿਨਾਂ ਖੌਫ, ਬਿਨਾਂ ਡਰ ਫਰਾਰ ਹੋ ਗਏ ਸਨ। ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ, ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ। ਪੁਲਿਸ ਨੇ ਵੀ ਘਟਨਾ ਸਥਲ ਦਾ ਨਿਰੀਖਣ ਕੀਤਾ। ਨਿਰੀਖਣ ਕਰਨ ਤੋਂ ਬਾਅਦ ਅਗਲੀ ਕਾਰਵਾਈ ਵਿੱਚ ਜੁਟ ਗਈ, ਚੋਰਾਂ ਦੀ ਤਲਾਸ਼ ਵਿੱਚ ਜੁਟ ਗਈ। ਇਸ ਤੋਂ ਪਹਿਲੇ ਸਭ ਨੂੰ ਯਾਦ ਹੋਵੇਗਾ ਕਿ ਬਚਿੱਤਰ ਨਗਰ ਦੇ ਵਿੱਚ ਵੀ ਇੱਕ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ ਸੀ। ਪਰ ਜਦੋਂ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ ਸੀ ਤਾਂ ਉਸ ਸਮੇਂ ਜਿਹੜਾ ਘਰ ਦਾ ਮਾਲਕ ਕ੍ਰਿਸ਼ਨ ਅਵਤਾਰ ਆਪਣੇ ਪਰਿਵਾਰ ਸਮੇਤ 27 ਜੁਲਾਈ ਨੂੰ ਹਰਿਦੁਆਰ ਵੱਲ ਗਿਆ ਸੀ, ਹਰਿਦੁਆਰ ਸਾਈਡ ਗਿਆ ਸੀ ਤੇ ਪਿੱਛੇ ਚੋਰਾਂ ਨੇ ਉਹਦੇ ਘਰ ਦੇ ਵਿੱਚ ਘੁਸ ਕੇ ਕਮਰੇ ਦੇ ਤਾਲੇ ਤੋੜ ਕੇ ਘਰ ਦੇ ਵਿੱਚ ਪਏ ਰੱਖੇ 17 ਤੋਲੇ ਸੋਨਾ, 2 ਕਿਲੋ ਚਾਂਦੀ, 80,000 ਰੁਪਏ ਦੀ ਨਕਦੀ ਦੇ ਇਲਾਵਾ ਇੱਕ ਸਮਾਰਟ ਘੜੀ ਚੋਰੀ ਕਰਕੇ ਚੋਰ ਲੈ ਗਏ ਸਨ। ਦੋਸਤੋ, ਸ਼ਹਿਰ ਵਾਸੀਆਂ ਵੱਲੋਂ ਮੰਗ ਹੈ, ਸ਼ਹਿਰ ਵਾਸੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਹ ਜਿਹੇ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ। ਇੱਥੇ ਇਹ ਵੀ ਗੱਲ ਦੱਸਣ ਯੋਗ ਹੈ ਕਿ ਪੁਲਿਸ ਵੱਲੋਂ ਚਾਹੇ ਪਹਿਲੇ ਕਈ ਵਾਰਦਾਤਾਂ ਨੂੰ ਸੁਲਝਾਇਆ ਗਿਆ ਹੈ, ਇਸ ਲਈ ਲੋਕਾਂ ਦੀ ਇਹ ਵੀ ਮੰਗ ਹੈ ਕਿ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮਸਲਿਆਂ ਨੂੰ ਸੁਲਝਾ ਕੇ ਚੋਰਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।